ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਗੁਰਦੁਆਰਾ ਲਕੀਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ, ਜੋ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਲਕੀਰ ਸਾਹਿਬ, ਉਸ ਦੇ ਸੇਵਾਦਾਰ ਆ। ਔਰ ਅਸੀਂ ਜਿਹੜੇ ਆ ਬਚਪਨ ਤੋਂ ਲੈ ਕੇ ਜਿਉਂ ਹੋਸ਼ ਸੰਭਾਲੀ ਆ, ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਆ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ। ਬਹੁਤ ਬਹੁਤ ਸੰਗਤਾਂ ਜਿਹੜੀਆਂ ਹੜ੍ਹ ਆਇਆ ਪਿਆ, ਤੁਹਾਨੂੰ ਵੇਖ ਹੀ ਰਹੇ ਜੇ ਪਿੱਛੇ ਕਿੰਨੀ ਸੰਗਤਾਂ ਦਾ ਚੁਪਹਿਰਾ ਸਾਹਿਬ ਚੱਲ ਰਿਹਾ ਜੀ। ਔਰ ਇਹ ਚੁਪਹਿਰਾ ਸਾਹਿਬ ਜਿਹੜਾ ਵਾ ਹਰ ਐਤਵਾਰ ਜਿਹੜਾ ਆ ਤਕਰੀਬਨ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਲਗਾਇਆ ਜਾਂਦਾ ਹੈ, ਜਿਸ ਵਿੱਚ ਸੰਗਤਾਂ ਰਲ ਮਿਲ ਕੇ ਸੁਖਮਨੀ ਸਾਹਿਬ ਜੀ ਦੇ ਪਾਠ, ਜਪਜੀ ਸਾਹਿਬ ਜੀ ਦੇ ਪਾਠ ਕਰਦੀਆਂ ਹਨ। ਅਤੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈ, ਜੋ ਸੰਗਤਾਂ ਅੰਮ੍ਰਿਤਸਰ ਰਸ਼ ਕਰਕੇ ਨਹੀਂ ਜਾਇਆ ਜਾਂਦਾ, ਉਹ ਸੰਗਤਾਂ ਇਹ ਪਵਿੱਤਰ ਸਥਾਨ ਬਾਬਾ ਦੀਪ ਸਿੰਘ ਜੀ ਦੇ ਇੱਥੇ ਆ ਕੇ ਵੀ ਚੁਪਹਿਰਾ ਸਾਹਿਬ ਕਰਦੀਆਂ ਹਨ। ਔਰ ਇੱਥੇ ਇੰਨੀ ਕਿਰਪਾ ਹੈ ਕਿ ਸੰਗਤਾਂ ਪਰਿਵਾਰ ਸਮੇਤ ਹਾਜ਼ਰੀਆਂ ਭਰਦੀਆਂ ਹਨ। ਉੱਥੇ ਇਕੱਲਾ ਇਕੱਲਾ ਸੰਗਤ ਇੱਕ ਇੱਕ ਜੀ ਜਾਂਦਾ ਹੈ ਔਰ ਇੱਥੇ ਜਿਹੜਾ ਹੈ ਤਕਰੀਬਨ ਪਰਿਵਾਰ ਸਮੇਤ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਤੇ ਰਾਤ 10 ਵਜੇ ਤੱਕ ਜਿਹੜੀ ਸੰਗਤਾਂ ਦਾ ਹੜ੍ਹ ਰਹਿੰਦਾ ਹੈ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅਤੇ ਸਾਡੀ ਜੋ ਨੌਜਵਾਨ ਸੇਵਾ ਸੁਸਾਇਟੀ ਹੈ, ਉਹ ਬੜੇ ਤਨ ਮਨ ਧਨ ਨਾਲ ਸਾਰੇ ਸਮੂਹ ਸੇਵਾਦਾਰ NRI ਵੀਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਜਿਹੜੇ ਗੁਰਪੁਰਬ ਮਨਾਉਂਦੇ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਸਹਿਯੋਗ ਮਿਲਦਾ ਹੈ, ਜਿਸ ਦੇ ਨਾਲ ਜਿਹੜਾ ਆ ਸਾਰੇ ਪ੍ਰਬੰਧ ਜਿਹੜੇ ਆ ਬੜੇ ਤਰੀਕੇ ਨਾਲ ਸੁਚੱਜੇ ਢੰਗ ਨਾਲ ਕੀਤੇ ਜਾਂਦੇ ਹਨ। ਸੰਗਤਾਂ ਵਾਸਤੇ ਪਾਰਕਿੰਗ ਦੀ ਸੇਵਾ ਵਾਸਤੇ ਪੱਕੇ ਸੇਵਾਦਾਰ ਲਾਏ ਜਾਂਦੇ ਹਨ, ਜਿਸ ਦੇ ਵਿੱਚ ਚੋਰੀ ਚਕਾਰੀ ਦਾ ਕੋਈ ਮੋਟਰਸਾਈਕਲ ਜਾਂ ਤੁਹਾਡੇ ਵਾਹਨ ਦਾ ਨਹੀਂ ਰਹਿੰਦਾ। ਸੰਗਤਾਂ ਨਿਸ਼ਚਿੰਤ ਹੋ ਕੇ ਜਿਹੜਾ ਵਾ ਆਪਣੇ ਪਾਠ ਕਰਦੀਆਂ ਨੇ ਅਤੇ ਸੰਗਤਾਂ ਲਗਾਤਾਰ ਜਿਹੜਾ ਆ ਹਰ ਸੰਗਤ ਜਿਵੇਂ ਐਤਵਾਰ ਜਿਵੇਂ ਆਉਂਦਾ ਹੈ, ਹਰ ਸੰਗਤਾਂ ਦਾ ਜਿਹੜਾ ਹੜ੍ਹ ਵੱਧਦਾ ਜਾਂਦਾ ਹੈ। ਕੁਝ ਸੰਗਤਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਆਪਣੀਆਂ ਹਾਜ਼ਰੀਆਂ ਭਰਦੀਆਂ ਹਨ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ, ਬੜੀ ਕਿਰਪਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੱਲ੍ਹ ਦਿਨ 27 ਤਰੀਕ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਪੁਰਬ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉੱਚ ਕੋਟੀ ਦੇ ਰਾਗੀ ਜਥੇ ਅਤੇ ਕਥਾਵਾਚਕ ਭਾਈ ਪਿੰਦਰਪਾਲ ਜੀ ਜਿਹੜੇ ਆ ਇਸ ਪ੍ਰੋਗਰਾਮ ਦੇ ਵਿੱਚ ਤਰਨਤਾਰਨ ਦੇ ਵਿੱਚ ਗੁਰਦੁਆਰਾ ਲਕੀਰ ਸਾਹਿਬ 'ਚ ਪਹਿਲੀ ਵਾਰੀ ਆ ਰਹੇ ਹਨ ਅਤੇ ਬਹੁਤ ਕਿਰਪਾ ਹੈ ਸੰਗਤ ਦੀ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਗੁਰਦੁਆਰਾ ਲਕੀਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ, ਜੋ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਲਕੀਰ ਸਾਹਿਬ, ਉਸ ਦੇ ਸੇਵਾਦਾਰ ਆ। ਔਰ ਅਸੀਂ ਜਿਹੜੇ ਆ ਬਚਪਨ ਤੋਂ ਲੈ ਕੇ ਜਿਉਂ ਹੋਸ਼ ਸੰਭਾਲੀ ਆ, ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਆ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ। ਬਹੁਤ ਬਹੁਤ ਸੰਗਤਾਂ ਜਿਹੜੀਆਂ ਹੜ੍ਹ ਆਇਆ ਪਿਆ, ਤੁਹਾਨੂੰ ਵੇਖ ਹੀ ਰਹੇ ਜੇ ਪਿੱਛੇ ਕਿੰਨੀ ਸੰਗਤਾਂ ਦਾ ਚੁਪਹਿਰਾ ਸਾਹਿਬ ਚੱਲ ਰਿਹਾ ਜੀ। ਔਰ ਇਹ ਚੁਪਹਿਰਾ ਸਾਹਿਬ ਜਿਹੜਾ ਵਾ ਹਰ ਐਤਵਾਰ ਜਿਹੜਾ ਆ ਤਕਰੀਬਨ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਲਗਾਇਆ ਜਾਂਦਾ ਹੈ, ਜਿਸ ਵਿੱਚ ਸੰਗਤਾਂ ਰਲ ਮਿਲ ਕੇ ਸੁਖਮਨੀ ਸਾਹਿਬ ਜੀ ਦੇ ਪਾਠ, ਜਪਜੀ ਸਾਹਿਬ ਜੀ ਦੇ ਪਾਠ ਕਰਦੀਆਂ ਹਨ। ਅਤੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈ, ਜੋ ਸੰਗਤਾਂ ਅੰਮ੍ਰਿਤਸਰ ਰਸ਼ ਕਰਕੇ ਨਹੀਂ ਜਾਇਆ ਜਾਂਦਾ, ਉਹ ਸੰਗਤਾਂ ਇਹ ਪਵਿੱਤਰ ਸਥਾਨ ਬਾਬਾ ਦੀਪ ਸਿੰਘ ਜੀ ਦੇ ਇੱਥੇ ਆ ਕੇ ਵੀ ਚੁਪਹਿਰਾ ਸਾਹਿਬ ਕਰਦੀਆਂ ਹਨ। ਔਰ ਇੱਥੇ ਇੰਨੀ ਕਿਰਪਾ ਹੈ ਕਿ ਸੰਗਤਾਂ ਪਰਿਵਾਰ ਸਮੇਤ ਹਾਜ਼ਰੀਆਂ ਭਰਦੀਆਂ ਹਨ। ਉੱਥੇ ਇਕੱਲਾ ਇਕੱਲਾ ਸੰਗਤ ਇੱਕ ਇੱਕ ਜੀ ਜਾਂਦਾ ਹੈ ਔਰ ਇੱਥੇ ਜਿਹੜਾ ਹੈ ਤਕਰੀਬਨ ਪਰਿਵਾਰ ਸਮੇਤ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਤੇ ਰਾਤ 10 ਵਜੇ ਤੱਕ ਜਿਹੜੀ ਸੰਗਤਾਂ ਦਾ ਹੜ੍ਹ ਰਹਿੰਦਾ ਹੈ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅਤੇ ਸਾਡੀ ਜੋ ਨੌਜਵਾਨ ਸੇਵਾ ਸੁਸਾਇਟੀ ਹੈ, ਉਹ ਬੜੇ ਤਨ ਮਨ ਧਨ ਨਾਲ ਸਾਰੇ ਸਮੂਹ ਸੇਵਾਦਾਰ, NRI ਵੀਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਜਿਹੜੇ ਗੁਰਪੁਰਬ ਮਨਾਉਂਦੇ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਸਹਿਯੋਗ ਮਿਲਦਾ ਹੈ, ਜਿਸ ਦੇ ਨਾਲ ਜਿਹੜਾ ਆ ਸਾਰੇ ਪ੍ਰਬੰਧ ਜਿਹੜੇ ਆ ਬੜੇ ਤਰੀਕੇ ਨਾਲ ਸੁਚੱਜੇ ਢੰਗ ਨਾਲ ਕੀਤੇ ਜਾਂਦੇ ਹਨ। ਸੰਗਤਾਂ ਵਾਸਤੇ ਪਾਰਕਿੰਗ ਦੀ ਸੇਵਾ ਵਾਸਤੇ ਪੱਕੇ ਸੇਵਾਦਾਰ ਲਾਏ ਜਾਂਦੇ ਹਨ, ਜਿਸ ਦੇ ਵਿੱਚ ਚੋਰੀ ਚਕਾਰੀ ਦਾ ਕੋਈ ਮੋਟਰਸਾਈਕਲ ਜਾਂ ਤੁਹਾਡੇ ਵਾਹਨ ਦਾ ਨਹੀਂ ਰਹਿੰਦਾ। ਸੰਗਤਾਂ ਨਿਸ਼ਚਿੰਤ ਹੋ ਕੇ ਜਿਹੜਾ ਵਾ ਆਪਣੇ ਪਾਠ ਕਰਦੀਆਂ ਨੇ ਅਤੇ ਸੰਗਤਾਂ ਲਗਾਤਾਰ ਜਿਹੜਾ ਆ ਹਰ ਸੰਗਤ ਜਿਵੇਂ ਐਤਵਾਰ ਜਿਵੇਂ ਆਉਂਦਾ ਹੈ, ਹਰ ਸੰਗਤਾਂ ਦਾ ਜਿਹੜਾ ਹੜ੍ਹ ਵੱਧਦਾ ਜਾਂਦਾ ਹੈ। ਕੁਝ ਸੰਗਤਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਆਪਣੀਆਂ ਹਾਜ਼ਰੀਆਂ ਭਰਦੀਆਂ ਹਨ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ, ਬੜੀ ਕਿਰਪਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੱਲ੍ਹ ਦਿਨ 27 ਤਰੀਕ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਪੁਰਬ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉੱਚ ਕੋਟੀ ਦੇ ਰਾਗੀ ਜਥੇ ਅਤੇ ਕਥਾਵਾਚਕ ਭਾਈ ਪਿੰਦਰਪਾਲ ਜੀ ਜਿਹੜੇ ਆ ਇਸ ਪ੍ਰੋਗਰਾਮ ਦੇ ਵਿੱਚ ਤਰਨਤਾਰਨ ਦੇ ਵਿੱਚ ਗੁਰਦੁਆਰਾ ਲਕੀਰ ਸਾਹਿਬ 'ਚ ਪਹਿਲੀ ਵਾਰੀ ਆ ਰਹੇ ਹਨ ਅਤੇ ਬਹੁਤ ਕਿਰਪਾ ਹੈ ਸੰਗਤ ਦੀ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।